ਜਿਹੜਾ ਟਰੈਕਟਰ ਅੱਜ ਤੁਸੀਂ ਦੇਖਦੇ ਪਏ ਹੋ ਨਾ, ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ ਵੀ ਇੱਦਾਂ ਦਾ ਟਰੈਕਟਰ ਜੇ ਕਿਸੇ ਨੇ ਦੇਖਿਆ ਹੋਣਾ ਤੇ ਮੇਰਾ ਨਾਮ ਮਿਟਾ ਦਿਓ। 6 ਸਿਲੰਡਰ ਟਰੈਕਟਰ ਤਾਂ ਆਪਾਂ ਬੜੇ ਦੇਖੇ ਹੋਣਗੇ, ਪਰ ਜਿੰਨਾ ਕੁਛ ਜੀਤੇ ਬਾਈ ਨੇ ਇਸ ਟਰੈਕਟਰ ਦੇ ਉੱਤੇ ਲਾ ਦਿੱਤਾ ਨਾ, ਲਾਉਣਾ ਤਾਂ ਰੀਝ ਨਾਲ, ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਕੱਲੀ ਕੱਲੀ ਚੀਜ਼ ਬਾਈ ਨੇ ਬਾਹਰੋਂ ਇੰਪੋਰਟ ਕਰਾ ਕੇ। 6 ਸਿਲੰਡਰ ਟਰੈਕਟਰ 18 ਫੁੱਟ ਤੋਂ ਵੀ ਕਰੀਬ ਇਹ ਲੰਬਾ ਹੈ ਤੇ 8-9 ਫੁੱਟ ਇਹਦੀ ਚੌੜਾਈ ਹੋਊਗੀ ਘੱਟੋ ਘੱਟ ਵੀ। ਤੇ ਕੱਲੀ ਕੱਲੀ ਚੀਜ਼ ਇਸ ਟਰੈਕਟਰ ਦੀ ਮੈਂ ਨਾ ਪਹਿਲਾਂ ਤਾਂ ਜਦੋਂ ਇਸ ਟਰੈਕਟਰ ਨੂੰ ਦੇਖਿਆ, ਮੈਂ ਦੇਖਦੇ ਹੈਰਾਨ ਰਹਿ ਗਿਆ ਵੀ ਟਰੈਕਟਰ ਨੂੰ ਮੈਂ ਸ਼ੁਰੂਆਤ ਕਿੱਥੋਂ ਕਰਾਂ, ਵੀ ਨਿਗਾਹ ਨਹੀਂ ਸੀ ਹਟਦੀ ਪਈ, ਨਿਗਾਹ ਵੀ। ਮੈਂ ਟਰੈਕਟਰ ਦੇ ਉੱਪਰ ਮੈਂ ਬੈਠ ਗਿਆ ਤੇ ਟਰੈਕਟਰ ਨੂੰ ਦੇਖੀ, ਜਿਵੇਂ ਨਾ ਬੰਦੇ ਦੀ ਭੁੱਖ ਨਹੀਂ ਉਤਰਦੀ, ਬੰਦੇ ਦਾ ਇੱਕ ਹੁੰਦਾ ਨਾ ਸਕੂਨ ਮਿਲਦਾ ਰੂਹ ਨੂੰ, ਚਾਲ ਇਹਦੀ ਜਿਵੇਂ ਗੁੱਗੂ ਗਿੱਲ ਨਹੀਂ ਚੱਲਦਾ ਝੂਮ ਝੂਮ ਕੇ। ਮੈਂ ਕਹਿੰਦਾ ਜੀ ਕਿਆ ਹੀ ਬਾਤਾਂ ਨੇ। ਮੈਂ ਗੇੜਾ ਗੂੜਾ ਕੱਢ ਕੇ ਆਇਆ। ਟਰੈਕਟਰ ਇੱਦਾਂ ਨਹੀਂ ਹੈਗਾ ਵੀ ਇਕੱਲਾ ਆਪਾਂ ਸ਼ੋਅ ਨੂੰ ਹੀ ਤਿਆਰ ਕਰ ਦਿੱਤਾ ਨਾ, ਸਾਰੇ ਫੰਕਸ਼ਨ ਇਹਦੇ ਵਰਕਿੰਗ ਆ। ਮੈਂ ਤੁਹਾਨੂੰ ਡਿਟੇਲਿੰਗ ਇਹਦੀ ਦਿੰਦਾ ਅੱਗੇ, ਤੁਸੀਂ ਜੁੜੇ ਰਹੋ ਮੇਰੇ ਨਾਲ ਮੇਰੇ ਵੀਰ। ਤੇ ਫੰਕਸ਼ਨ ਸਾਰੇ ਵਰਕਿੰਗ ਆ। ਪਿਛਲਾ ਹਿੱਸਾ ਇਕੱਲਾ ਇਸ ਟਰੈਕਟਰ ਦਾ ਸੁਪਰ ਦਾ ਰਹਿ ਗਿਆ, ਬਾਕੀ ਸਾਰੇ ਦਾ ਸਾਰਾ ਟਰੈਕਟਰ ਮੋਡੀਫਾਈ ਹੈ। ਟਰੱਕ ਦਾ ਇੰਜਣ। ਪਹਿਲਾਂ ਤਾਂ ਤੁਸੀਂ ਨਾ ਟਰੈਕਟਰ ਦੇ ਰੱਜ ਕੇ ਦਰਸ਼ਨ ਕਰ ਲਓ, ਰੱਜ ਕੇ। ਏਅਰ ਕਲੀਨਰ, ਸਾਇਲੈਂਸਰ, ਪਾਇਦਾਨ, ਜਦੋਂ ਇਹਦੇ ਫੰਕਸ਼ਨ ਤੁਹਾਨੂੰ ਦਿਖਾਏ ਨਾ, ਤੁਸੀਂ ਸਾਰਿਆਂ ਨੇ ਹੈਰਾਨ ਰਹਿ ਜਾਣਾ ਵੀ ਜੀਤੇ ਬਾਈ ਨੇ ਕਰ ਕੀ ਦਿੱਤਾ ਹੈ। ਤੇ ਕੈਨੇਡਾ ਜਾਣਾ ਹੈ, ਆਪਣੇ ਪੰਜਾਬ ਦਾ ਨਾਂ ਜੀਤੇ ਬਾਈ ਨੇ ਰੌਸ਼ਨ ਕਰਿਆ ਹੈ। ਬਾਈ ਦੀ ਮਿਹਨਤ ਨੂੰ ਸਲਾਮ। ਬਾਈ ਨੇ ਗੱਡਮੀ ਮਿਹਨਤ ਕਰਕੇ ਇਸ ਟਰੈਕਟਰ ਨੂੰ ਤਿਆਰ ਕਰਿਆ। ਪੰਜਾਬੀ ਜਿੱਥੇ ਜਾਂਦੇ ਤੁਹਾਨੂੰ ਪਤਾ ਬੱਲੇ ਬੱਲੇ ਹੀ ਕਰਾਉਂਦੇ ਆ। ਤੇ ਉੱਦਾਂ ਹੀ ਜੀਤੇ ਬਾਈ ਨੇ ਬੁੜੀ ਵਿੰਡ ਪਿੰਡ ਆ ਜਗਰਾਉਂ ਤੋਂ ਨਕੋਦਰ ਰੋਡ ਦੇ ਉੱਪਰ, ਤੇ ਬਾਈ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਮੈਂ ਕਹਿੰਦਾ ਕੋਈ ਕਸਰ ਛੱਡੀ ਹੋਈ ਨਹੀਂ ਇਹਦੇ। ਤੁਸੀਂ ਨਾ ਰਿਮ ਰੁਮ ਦੇਖ ਕੇ ਇੱਦਾਂ ਨਾ ਸੋਚ ਲਓ ਵੀ ਇਹ ਕਿਤੇ ਟਰੈਕਟਰ ਕੰਮ ਨਹੀਂ ਕਰਦਾ ਹੋਣਾ, ਵੀ ਜ਼ੋਰ ਨਹੀਂ ਲਾਉਂਦਾ, ਵੀ ਖੇਤੀ ਦੇ ਕੰਮ ਵਾਸਤੇ ਨਹੀਂ ਹੈਗਾ। ਕਹਿਣ ਦਾ ਮਤਲਬ ਬਾਈ ਉਹਨਾਂ ਨੇ ਦੱਸਿਆ ਵੀ ਪੂਰਾ ਜੋਹ ਕੇ ਦੇਖਿਆ ਸੀ, ਚਲਾ ਕੇ ਜ਼ੋਰ ਲਵਾ ਕੇ। ਰਿਮ ਦਾ ਵੀ ਤੁਹਾਨੂੰ ਡਿਟੇਲ ਦਿੰਦਾ ਮੈਂ, ਰਿਮ ਇਹਦੇ ਕਿਸ ਤਰ੍ਹਾਂ ਬਣੇ ਆ।
ਵੀ ਪੂਰਾ ਸਮਾਨ ਲੈ ਕੇ ਨਾ ਪੂਰਾ, ਫਿਰ ਉਹਦੇ ਵਿੱਚੋਂ ਇਹਨਾਂ ਨੂੰ ਕੱਟਿਆ ਗਿਆ। ਬਾਈ ਨੇ ਸਾਰਾ ਕੁਝ ਇਹਦਾ ਨਕਸ਼ਾ ਬਾਹਰੋਂ ਭੇਜਿਆ, ਸਾਰਾ ਕੁਝ ਹੀ, ਕੱਲੀ ਕੱਲੀ ਚੀਜ਼ ਇਹਦੀ ਨਾ ਜਿਵੇਂ ਬਾਈ ਨੇ ਨਕਸ਼ਾ ਬਣਾ ਕੇ। ਚਲੋ ਪਹਿਲਾਂ ਆਪਾਂ ਆਵਾਜ਼ ਸੁਣਦੇ ਹਾਂ, ਆਜੋ ਆਪਾਂ ਆਵਾਜ਼ ਸੁਣਦੇ ਹਾਂ। ਪਾਉਂਦਾ ਖੌਰੂ ਕਿ ਨਹੀਂ? ਮੈਂ ਕਹਿੰਦਾ ਵੀ ਜੇ ਤੁਸੀਂ ਇੱਕ ਵਾਰੀ ਇਸ ਟਰੈਕਟਰ ਦੇ ਉੱਪਰ ਬੈਠ ਗਏ ਨਾ, ਮੈਂ ਵਾਅਦੇ ਨਾਲ ਕਹਿੰਦਾ, ਜਿੱਦਾਂ ਮੇਰਾ ਨਹੀਂ ਸੀ ਨਾ ਉਤਰਨ ਨੂੰ ਦਿਲ ਕਰਦਾ, ਤੁਸੀਂ ਵੀ ਇਸ ਟਰੈਕਟਰ ਦੇ ਕੋਲ ਜਦੋਂ ਗਏ ਨਾ, ਤੁਹਾਡਾ ਵੀ ਉਤਰਨ ਨੂੰ ਦਿਲ ਨਹੀਂ ਕਰਨਾ। ਤੇ ਆਜੋ ਹੁਣ ਆਪਾਂ ਟਰੈਕਟਰ ਦੀ ਡਿਟੇਲ ਜਾਣਦੇ ਹਾਂ, ਆਜੋ ਮਿਲਦੇ ਹਾਂ ਵੀਡੀਓ 'ਚ। ਅੱਜ ਆਪਾਂ ਜਿਹੜਾ ਤੁਹਾਨੂੰ ਟਰੈਕਟਰ ਦਿਖਾਉਣਾ ਨਾ, ਇਹ ਟਰੈਕਟਰ ਨਹੀਂ ਹੈਗਾ। ਟਰੈਕਟਰ ਨੂੰ ਆਪਾਂ ਜਹਾਜ਼, ਟੈਂਕ, ਜਿਹੜੇ ਵੀ ਸ਼ਬਦ ਆਪਾਂ ਯੂਜ਼ ਕਰੀਏ ਉਹ ਛੋਟੇ ਪੈ ਜਾਂਦੇ ਆ। ਛੋਟੇ ਦਾ ਮਤਲਬ ਵੀ ਟਰੈਕਟਰ ਹੈ ਹੀ ਇੰਨਾ ਤਗੜਾ ਤੇ ਕਾਇਮ ਆ। ਇਧਰਲੀ ਸਾਈਡ ਤੋਂ ਜੇ ਮੈਂ ਤੁਹਾਨੂੰ ਇਹਦੀ ਲੰਬਾਈ ਦਿਖਾਵਾਂ ਨਾ, ਵੀ ਟਰੈਕਟਰ ਕਿੰਨਾ ਲੰਬਾ ਤੇ ਕੀ ਇਹਦਾ ਸਿਸਟਮ ਆ, ਮੇਰੇ ਵੀਰਾਂ ਨੂੰ ਪਤਾ ਲੱਗ ਜਾਣਾ ਐ ਕਰੇ ਤੇ ਵੀ ਟਰੈਕਟਰ ਦੀ ਲੰਬਾਈ ਕਿੰਨੀ ਹੋਏਗੀ। 5 ਫੁੱਟ 11 ਇੰਚ ਮੇਰੀ ਹਾਈਟ ਆ ਤੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਵੀ ਟਰੈਕਟਰ ਦੀ ਲੰਬਾਈ ਕਿੰਨੀ ਆ। ਤੇ ਟਰੈਕਟਰ ਦੇ ਵਿੱਚ ਇੰਨੀਆਂ ਖੂਬੀਆਂ ਨੇ ਨਾ ਵੀ ਮੈਨੂੰ ਜਿਵੇਂ ਆਪਾਂ ਆਮ, ਤੁਸੀਂ ਜਿਹੜੇ ਮੇਰੇ ਵੀਰ ਮੇਰੇ ਨਾਲ ਜੁੜੇ ਆ ਜਾਂ ਚੈਨਲ ਨੂੰ ਜਾਣਦੇ ਉਹਨਾਂ ਨੂੰ ਪਤਾ ਹੈਗਾ, ਆਪਾਂ ਉਦਾਂ ਹੀ ਬੋਲਦੇ ਨਹੀਂ ਆ, ਪਰ ਅੱਜ ਮੈਨੂੰ ਲਿਖਣੀਆਂ ਪਈਆਂ। ਇਹ ਟਰੈਕਟਰ 22 ਲੱਖ ਰੁਪਏ ਦੇ ਕਰੀਬ ਤਿਆਰ ਹੋਇਆ, 22 ਲੱਖ ਦੇ ਕਰੀਬ। ਵੀਰ ਨੇ ਸ਼ੌਂਕ ਨੂੰ ਇਹ ਕੈਨੇਡਾ ਟਰੈਕਟਰ ਜਾਣਾ। ਤੇ ਇਹ ਨਹੀਂ ਹੈਗਾ ਵੀ ਟਰੈਕਟਰ ਨੂੰ ਸ਼ੌਂਕ ਨਾਲ ਤਿਆਰ ਕਰਤਾ ਤੇ ਇਹਦੇ ਫੰਕਸ਼ਨ ਵਰਕਿੰਗ ਨਹੀਂ ਹੈਗੀ, ਫੰਕਸ਼ਨ ਸਾਰੇ ਵਰਕਿੰਗ ਆ। ਜਿਵੇਂ ਮਰਜ਼ੀ ਜ਼ੋਰ ਲਵਾਓ, ਕੁਝ ਵੀ ਕਰੋ, ਤੁਹਾਨੂੰ ਮੈਂ ਡਿਟੇਲ 'ਚ ਸਾਰਾ ਕੁਝ ਦੱਸੂਗਾ। ਪਹਿਲਾਂ ਆਪਾਂ ਵੀਰ ਦਾ ਪੂਰਾ ਬਾਇਓਡਾਟਾ ਤੁਹਾਨੂੰ ਮੈਂ ਦੱਸਦਾ। ਜੀਤਾ ਵੜੈਚ, ਜਿਹੜੇ ਵੀਰ ਨੇ ਇਹ ਟਰੈਕਟਰ ਬਾਹਰ ਲੈ ਕੇ, ਜਿਹਦੇ ਕੋਲ ਇਹ ਟਰੈਕਟਰ ਜਾਣਾ, ਪਿੰਡ ਹੈਗਾ ਬੁੜੀ ਵਿੰਡ ਤੇ ਕੈਨੇਡਾ ਜਾਣਾ ਵੀਰੇ ਕੋਲੇ ਇਹ ਟਰੈਕਟਰ। ਵੀਰੇ ਨੇ ਪੂਰੀ ਰੂਹ ਨਾਲ, ਸ਼ੌਂਕ ਨਾਲ, ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਦੱਸਦਾ ਜਿਹੜੀ ਬਾਹਰੋਂ ਇੰਪੋਰਟ ਹੋਈ ਆ। ਇਹ ਟਰੈਕਟਰ ਇਦਾਂ ਨਹੀਂ ਤਿਆਰ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਦਿਸਦੀਆਂ ਹੋਣੀਆਂ ਤੇ ਮੈਂ ਤੁਹਾਨੂੰ ਡਿਟੇਲ 'ਚ ਵੀ ਦੱਸੂਗਾ ਕੱਲੀ ਕੱਲੀ ਚੀਜ਼। ਸਾਰੀਆਂ ਚੀਜ਼ਾਂ ਇਹਦੇ ਤੇ ਬਾਹਰੋਂ ਇੰਪੋਰਟ ਹੋ ਕੇ ਆਈਆਂ, ਕੈਨੇਡਾ ਤੋਂ ਵੀਰੇ ਨੇ ਭੇਜੀਆਂ ਤੇ ਫਿਰ ਇਸ ਟਰੈਕਟਰ ਨੂੰ ਲੱਗੀਆਂ। ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਤੇ ਸ਼ੌਂਕ ਪੁਗਾਉਣ 'ਚ ਅਸੀਂ ਪੰਜਾਬੀ ਅੱਗੇ ਹੁੰਦੇ ਆ, ਇਹ ਸਾਰੇ ਵੀਰਾਂ ਨੂੰ ਆਪਣਿਆਂ ਨੂੰ ਪਤਾ ਹੀ ਆ। ਇਹ ਸਰੀ ਦੇ ਵਿੱਚ ਜਾਣਾ ਹੈ ਟਰੈਕਟਰ। ਤੇ ਹੁਣ ਆਪਾਂ ਟਰੈਕਟਰ ਦੇ ਫੰਕਸ਼ਨ ਜੇ ਤੁਹਾਨੂੰ ਦੱਸੀਏ, ਫੰਕਸ਼ਨਾਂ ਤੇ ਗੱਲ ਆ ਜਾਂਦੀ। ਸਭ ਤੋਂ ਪਹਿਲਾਂ ਤਾਂ ਨਾ ਵੀਰੇ ਨੇ 1 ਲੱਖ ਰੁਪਏ ਖਰਚਿਆ ਕੱਲੇ ਨਟ ਲਗਾਉਣ ਲਈ। ਟਰੈਕਟਰ ਦੇ ਆਪਾਂ ਰਿਮਾਂ ਦੇ ਨਟ ਦਿਖਾਉਣੇ ਹੁੰਦੇ ਨਾ, ਆਇਆ ਨੰਨੇ ਵੀ ਟਰੈਕਟਰ ਦੇ ਨਟ, ਆਪਾਂ ਨੂੰ ਨਟ ਕਿਤੇ ਨਹੀਂ ਦਿਸੂਗਾ। ਜੇ ਕਿਸੇ ਵੀਰ ਨੂੰ ਦਿਸੇ ਤੇ ਮੈਨੂੰ ਦਿਖਾਇਓ, ਹਿੱਸੇ ਨੂੰ ਨਟ ਕੋਈ ਵੀ ਨਹੀਂ ਦਿਸੂ ਤੁਹਾਨੂੰ, ਇੱਕ ਵੀ ਨਟ ਕਿੱਦਾਂ ਦਾ ਹੁੰਦਾ।
ਇਹ ਨਟ ਲੁਕਾਉਣ ਦੇ ਖਾਤਰ ਵੀਰੇ ਨੇ ਲੱਖ ਰੁਪਈਆ ਲਾਇਆ ਇਸ ਟਰੈਕਟਰ ਤੇ। ਇੱਥੋਂ ਹੀ ਆਪਾਂ ਆਈਡੀਆ ਲਾ ਸਕਦੇ ਹਾਂ ਵੀ ਟਰੈਕਟਰ ਨੂੰ ਕਿੰਨੀ ਰੂਹ ਨਾਲ ਤਿਆਰ ਕੀਤਾ ਹੈਗਾ। ਵੀਰ ਨੇ ਨਿੱਕੀ ਨਿੱਕੀ ਚੀਜ਼ ਨਾ ਬਰੀਕੀ ਨਾਲ ਪੂਰੀ ਪਲੇਟ ਲੈ ਕੇ ਆਹ ਰਿਮ ਐ ਤਿਆਰ ਫਿਰ ਉਸ ਤੋਂ ਬਾਅਦ ਕਰਾਇਆ। ਤੇ ਇਹ ਇਦਾਂ ਨਹੀਂ ਹੈਗਾ ਵੀ ਇਕੱਲੇ ਸਟਾਈਲਿਸ਼ ਆ, ਬਹੁਤ ਹੈਵੀ ਚ ਆ, ਬਹੁਤ ਹੈਵੀ ਚ, ਕਿਉਂਕਿ ਟਰੈਕਟਰ ਦਾ ਤੁਹਾਨੂੰ ਵਜ਼ਨ ਦਾ ਆਈਡੀਆ ਤੁਹਾਨੂੰ ਇੱਥੋਂ ਪਤਾ ਲੱਗ ਜਾਣਾ, ਕਿੱਡੀਆਂ ਕਿੱਡੀਆਂ ਸਪੋਰਟਾਂ ਟਰੈਕਟਰ ਨੂੰ ਪਾਈਆਂ, ਵੀ ਕਿੰਨਾ ਨਿੱਗਰ। ਟਰੈਕਟਰ ਦੇ ਵਿੱਚ ਜਿਹੜਾ ਇੰਜਣ ਰੱਖਿਆ, ਇੰਜਣ ਹੈਗਾ ਟਰੱਕ ਵਾਲਾ, ਟਰੱਕ ਦਾ ਇੰਜਣ ਆ, 6 ਸਿਲੰਡਰ ਇੰਜਣ ਹੈ ਇਸ ਟਰੈਕਟਰ ਦੇ ਵਿੱਚ। ਕੋਈ ਛੋਟਾ ਮੋਟਾ ਤਾਂ ਤੁਹਾਨੂੰ ਪਤਾ ਜਿੱਡਾ ਤਕੜਾ ਇਹ ਸਿਸਟਮ ਬਣ ਗਿਆ। ਮਗਰਲੇ ਟਾਇਰ 18 ਦੇ ਆ ਗਏ। ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਵੀ ਟਰੈਕਟਰ ਦੇ ਵਿੱਚ ਪਾਵਰ ਜਾਨ ਕਿੰਨੀ ਹੋਏਗੀ। ਆਹ ਵੀਰੇ ਦੇ ਬੇਟੇ ਦਾ ਨਾਮ, ਉਧਰ ਭਤੀਜ ਦਾ ਨਾਮ, ਕੱਲੀ ਕੱਲੀ ਚੀਜ਼। ਪਹਿਲਾਂ ਮੈਂ ਤੁਹਾਨੂੰ ਚਾਰ ਚਫੇਰੇ ਘੁੰਮ ਕੇ ਦਿਖਾ ਦਾਂ। ਇਹ ਪਹਿਲਾ ਟਰੈਕਟਰ ਆ ਜਿਹਦੇ ਮੈਨੂੰ ਫੰਕਸ਼ਨ ਸਾਰੇ ਲਿਖਣੇ ਪਏ ਆ, ਨਹੀਂ ਤੇ ਅੱਜ ਕੱਲ੍ਹ ਆਪਾਂ ਕਹਿ ਦਿੰਨੇ ਆ ਵੀ ਇਸ ਟਰੈਕਟਰ 'ਚ ਇੰਨੇ ਫੰਕਸ਼ਨ ਆ, ਓਨੇ ਫੰਕਸ਼ਨ ਆ। ਇਸ ਟਰੈਕਟਰ 'ਚ ਇੰਨੇ ਫੰਕਸ਼ਨ ਆ। ਆਹ ਜੈਕ ਦੋਨੇ ਵਰਕਿੰਗ ਆ ਵੀਰ ਨੇ ਆਪਦੇ ਕੋਲੋਂ, ਤੇ ਲਿੰਕਾਂ ਇਹ ਵੀ ਇੰਪੋਰਟ ਆ, ਪਿਛਲੀਆਂ ਦੋਨੇ ਲਿੰਕਾਂ ਇਹ ਇੰਪੋਰਟ ਆ ਬਾਹਰੋਂ। ਤੇ ਆਹ ਚੀਜ਼ ਦਿਖਾ ਰਹੇ ਨੇ ਆਪਾਂ, ਸਪੇਸਰ ਤਾਂ ਉਵੇਂ ਪਾ ਸਕਦੇ ਆ ਵੀ ਸਪੇਸਰ ਪਾਤੇ। ਇਹ ਸਪੇਸਰ ਵੀਰ ਨੇ ਕਰੋਮ ਦੇ ਵਿੱਚ ਸਪੈਸ਼ਲ ਤਿਆਰ ਕਰਕੇ ਤੇ ਫਿਰ ਇਹਨਾਂ ਨੂੰ ਮਤਲਬ ਡਿਜ਼ਾਈਨ ਪੂਰਾ ਪ੍ਰੋਪਰ, ਇਹ ਸਾਰਾ ਡਿਜ਼ਾਈਨ ਵੀਰੇ ਨੇ ਬਾਹਰੋਂ ਕਰਕੇ ਆਪਦੇ ਹਿਸਾਬ ਨਾਲ ਫਿਰ ਵੀਰੇ ਨੇ ਇੱਧਰ ਭੇਜਿਆ ਡਿਜ਼ਾਈਨ, ਤੇ ਇੱਧਰ ਵੀਰ ਦੇ ਛੋਟੇ ਵੀਰੇ ਹੋਣਾਂ ਨੇ ਉਹਨੂੰ ਪੂਰਾ ਮਤਲਬ ਅਮਲ ਦੇ ਵਿੱਚ ਲਿਆ ਕੇ ਵੀ ਕਿੱਦਾਂ ਕਿੱਦਾਂ ਚੀਜ਼ ਚਾਹੀਦੀ ਵੀਰੇ ਨੂੰ, ਹਨਾ, ਤੇ ਉੱਦਾਂ ਉੱਦਾਂ ਵੀਰੇ ਨੇ ਰੈਡੀ ਕਰਾਤਾ। ਜਿਹੜਾ ਆਹ ਲੋਗੋ ਆਪਾਂ ਦੇਖਦੇ ਪਏ ਬੁੱਲ ਵਾਲਾ, ਇਹ ਵੀ ਬਾਹਰੋਂ ਹੀ ਆ ਇੰਪੋਰਟ, ਲਾਈਟਾਂ ਵੀ ਇੰਪੋਰਟ ਆ ਬਾਹਰੋਂ। ਕੈਨੇਡਾ ਵਾਲੇ ਵੀਰ ਮੈਨੂੰ ਕਮੈਂਟ ਕਰ ਕਰਕੇ ਦੱਸਿਓ ਜ਼ਰੂਰ ਵੀ ਕਿਹੜੀ ਚੀਜ਼ ਦੀਆਂ ਲਾਈਟਾਂ ਨੇ। ਇੰਨੇ ਨਾਲ ਸਾਡੇ ਪੰਜਾਬੀਆਂ ਦਾ, ਸਾਡਾ ਵੀ, ਤੁਹਾਡੇ ਭਰਾ ਹੀ ਆ, ਸਾਡਾ ਹੌਸਲਾ ਵੀ ਵਧੇਗਾ, ਸਾਨੂੰ ਜਾਣਕਾਰੀ ਹੋਰ ਵੱਧ ਜਾਂਦੀ ਹੈ। ਅਗਲੇ ਟਾਇਰਾਂ ਦੇ ਸਪੇਸਰ ਵੀ ਕਰੋਮ ਚ ਆ। ਤੇ ਐਡਾ ਤਕੜਾ ਪ੍ਰੋਜੈਕਟ ਆ ਵੀ ਪਾਵਰ ਸਟੀਅਰਿੰਗ ਵਗੈਰਾ ਜੋ ਵੀ ਕਰਨਾ, ਸਭ ਕੁਝ ਹੈਵੀ, ਕੋਈ ਛੋਟਾ ਛੋਟਾ ਜਿਹਾ ਨਹੀਂ ਹੈਗਾ ਵੀ ਆਪਾਂ ਕਹਿ ਦਈਏ ਉੱਦਾਂ ਹੀ ਨਰਮ ਜਿਹਾ ਨਾ, ਸਭ ਕੁਝ ਹੈਵੀ, ਏਅਰ ਕਲੀਨਰ ਵਗੈਰਾ, ਕੱਲੀ ਕੱਲੀ ਚੀਜ਼। ਫਿਰ ਤੁਹਾਨੂੰ ਹੋਰ ਇੱਕ ਖੂਬੀ ਦੱਸਦਾ ਟਰੈਕਟਰ ਦੇ। ਆਪਾਂ ਐ ਕਹਿ ਦਿੰਦੇ ਵੀ ਟਰੈਕਟਰ ਨੂੰ ਤਿਆਰ ਕਰਤਾ, ਹੁਣ ਰਾਤ ਨਹੀਂ ਹੈਗੀ, ਦਿਨ ਆ, ਨਹੀਂ ਤੇ ਮੈਂ ਤੁਹਾਨੂੰ ਜਗਾ ਕੇ ਦਿਖਾ ਦਿੰਦਾ। ਆਹ ਵਾਲਾ ਹਿੰਦੁਸਤਾਨ ਜਿਹੜਾ ਲਿਖਿਆ, ਇਹ ਵੀ ਜਗਦਾ। ਲਾਈਟਾਂ ਇਹਦੇ ਵਿੱਚ ਜਿਹੜੀਆਂ ਲਾਈਟਾਂ ਉਹ ਵੀ ਵਰਕਿੰਗ ਆ, ਕਲਰਫੁਲ ਆ। ਇਹ ਨਹੀਂ ਹੈਗਾ ਵੀ ਇੱਕ ਕਲਰ ਹੀ ਕੱਢੂ, ਡਿਫਰੈਂਟ ਡਿਫਰੈਂਟ ਕਲਰ ਕੱਢਣਗੀਆਂ, ਵੀ ਇਕੱਲਾ ਇੱਕ ਕਲਰ ਨਹੀਂ ਇਹਨਾਂ ਨੇ ਕੱਢਣਾ, ਅਲੱਗ-ਅਲੱਗ ਕਲਰ ਦੇ ਵਿੱਚ ਜਿਹੜਾ ਮਰਜ਼ੀ ਕਲਰ ਆਪਦੇ ਹਿਸਾਬ ਨਾਲ ਆਪਾਂ ਐਡਜਸਟ ਕਰਕੇ ਇਹਨਾਂ 'ਚ ਜਗਾ ਸਕਦੇ ਹਾਂ। ਤੇ ਇਹ ਟਰੈਕਟਰ ਓਰੀਜਨਲ ਹੈਗਾ ਸੁਪਰ।
ਹਾਂਜੀ, ਆ ਲਓ, ਆ ਲਓ ਵੀਰੇ। ਓਰੀਜਨਲ ਸੁਪਰ ਟਰੈਕਟਰ ਆ, ਜਿਵੇਂ ਆਪਾਂ ਕਹਿੰਦੇ ਹਾਂ ਹਿੰਦੁਸਤਾਨ, ਪਹਿਲੇ ਜਿਹੜੇ ਆਪਣੇ ਹਿੰਦੁਸਤਾਨ ਟਰੈਕਟਰ ਹੁੰਦੇ ਸੀ, ਉਹਦੇ ਤੋਂ ਵੀਰੇ ਨੇ ਇਸ ਟਰੈਕਟਰ ਨੂੰ ਰੈਡੀ ਕਰਵਾਇਆ ਗਾਂਹ ਅੱਗੇ। ਹਿੰਦੁਸਤਾਨ ਦਾ ਮਗਰਲਾ ਹਿੱਸਾ ਤੇ ਬਾਕੀ ਜਿਹੜਾ ਇੰਜਣ ਵਗੈਰਾ ਆ ਗਿਆ, ਉਹ ਆ ਗਿਆ 6 ਸਿਲੰਡਰ ਟਰੱਕ ਦਾ। ਤੇ ਆਪਾਂ ਉੱਪਰੋਂ ਵੀ ਤੁਹਾਨੂੰ ਮੈਂ ਦਿਖਾਉਣਾ ਬੈਠ ਕੇ, ਟਰੈਕਟਰ ਖੁੱਲਾ ਡੁੱਲਾ ਕਿੰਨਾ ਖੁੱਲਾ ਡੁੱਲਾ ਤਾਂ ਇੰਨਾ ਜ਼ਿਆਦਾ ਆ ਨਾ ਵੀ ਭਾਵੇਂ ਅੱਧਾ ਪਿੰਡ ਦੇ ਇੱਥੇ ਹੀ ਖੜ ਜਾਓ, ਇੱਥੇ ਹੀ ਵੀ ਜਿੰਨੇ ਜਣੇ ਮਰਜ਼ੀ ਖੜ ਸਕਦੇ ਆਪਾਂ। ਆਹ ਵਾਲਾ ਸ਼ੀਸ਼ਾ ਤੇ ਇਹ ਵੀ ਬਾਹਰੋਂ ਇੰਪੋਰਟ, ਇਹ ਵੀ ਆਪਣੇ ਇੱਧਰਲਾ ਨਹੀਂ ਹੈਗਾ, ਇਹ ਵੀ ਵੀਰੇ ਨੇ ਉੱਧਰੋਂ ਭੇਜਿਆ ਤੇ ਇੱਧਰ ਵੀਰਾਂ ਨੇ ਆਪਣੇ ਨੇ ਲਾਤਾ। ਆਇਆ ਨਾ ਨੇ ਉੱਪਰ ਹੀ ਆਪਾਂ ਇੱਧਰੋਂ ਦਿਖਾ ਦਿੰਨੇ ਆ। ਪਹਿਲਾਂ ਤਾਂ ਇੱਥੋਂ ਹੀ ਦਿਖਾ ਵੀ ਇਹ ਖੁੱਲਾ ਡੁੱਲੇ ਦਾ ਸਿਸਟਮ। ਤੁਹਾਨੂੰ ਨਾ ਹੌਲੀ ਹੌਲੀ ਦਰਸ਼ਨ ਕਰਾਉਣੇ ਕੱਲੀਆਂ ਕੱਲੀਆਂ ਚੀਜ਼ਾਂ ਦੇ ਵੀ ਕਿੰਨੀਆਂ ਚੀਜ਼ਾਂ ਇਸ ਟਰੈਕਟਰ ਦੇ ਉੱਪਰ ਲੱਗੀਆਂ ਨੇ। ਫਿਰ ਇਹ ਆ ਗਈ ਇਹਦੇ ਉੱਪਰ LED light, sorry display screen, ਗਾਣੇ ਵਗੈਰਾ ਸੁਣਨੇ ਆ, ਵੀਡੀਓ ਡਿਸਪਲੇ ਸਾਰਾ ਕੁਝ ਇਹਦੇ ਵਿੱਚ ਚੱਲਦਾ, ਸਾਰਾ ਕੁਝ ਵਰਕਿੰਗ ਆ। ਮੈਂ ਤੁਹਾਨੂੰ ਚਲਾ ਕੇ ਵੀ ਦਿਖਾ ਦਿੰਦਾ, ਇਹ ਚੱਲਦੀ। ਫਿਰ ਇੱਕ ਚੀਜ਼ ਹੋਰ ਬਹੁਤ ਸੋਹਣੀ ਆ ਵੀਰੇ, ਆਇਓ। ਜਿਆਦੇ ਜਿਆਦੀ ਵੀਰ ਨੂੰ ਇਸ ਨੂੰ ਜਾਣਕਾਰੀ ਆ ਟਰੈਕਟਰ ਦੀ, ਇਹ ਵੀਰਾ ਮਤਲਬ ਇਸ ਟਰੈਕਟਰ ਨੂੰ ਹੈਂਡਲ ਕਰਦਾ। ਵੀਰੇ ਇਹਦੇ ਚਲਾਇਓ,
ਓਹੋ।
ਸਕਰੀਨ ਚਲਾਇਓ। ਲਓ ਜੀ, ਇੱਥੇ ਵੀਡੀਓ ਵੀ ਚੱਲ ਪੈਂਦੇ ਵੀਰੇ?
ਹਾਂਜੀ ਭਾਜੀ।
ਵੀਡੀਓ ਗਾਣੇ ਗੁਣੇ ਸੁਣਨੇ ਆਪਾਂ ਹਨਾ?
ਹਾਂਜੀ ਹਾਂਜੀ, ਕਨੈਕਟ ਹੋ ਜਾਂਦਾ ਫੋਨ ਨਾਲ।
ਤੇ ਆਹ ਡੈਕ ਤੇ ਕਿੰਨੇ ਪੈਸੇ ਲੱਗੇ ਵੀਰੇ?
ਭਾਜੀ ਇਹ 'ਤੇ 80,000 ਰੁਪਇਆ ਲੱਗ ਗਿਆ।
80,000 ਰੁਪਏ।
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ, ਸਿਰਾ ਹੀ ਕਰਾਤਾ ਵੀਰੇ। ਨੰਨੇ ਆ ਸ਼ੀਸ਼ੇ ਦੇ ਵਿੱਚ ਮਾਰੀ ਫੋਕਸ, ਵੀ ਸ਼ੀਸ਼ੇ ਦੇ ਵਿੱਚ ਅਸੀਂ ਪੂਰਾ ਦਿਸ ਰਹੇ ਹਾਂ। ਓਕੇ, ਫਿਰ ਇੱਕ ਚੀਜ਼ ਹੋਰ ਆ ਨਾ, ਤੂੰ ਥੱਲੇ ਚੱਲ, ਆਪਾਂ ਦਿਖਾਉਣੇ ਵੀਰਾਂ ਨੂੰ ਚੜਾਈ। ਇੱਥੋਂ ਦੇਖਿਓ ਚੜਾਈ। ਆਹ ਮਗਰਾਟ ਵੀ ਆਪ ਤਿਆਰ ਕੀਤੇ ਆ, ਕਿਉਂਕਿ ਜਿੰਨੇ ਚੌੜੇ ਆ ਟਰੈਕਟਰ ਨੂੰ ਚੌੜਾ ਕਰਿਆ ਗਿਆ ਪਹਿਲਾਂ ਨਾਲੋਂ। ਜਿੰਨੇ ਮਰਜ਼ੀ ਆਪਾਂ ਚੌੜੇ ਹੋ ਕੇ ਬੈਠ ਜਾਈਏ, ਇਦਾਂ ਨਹੀਂ ਹੈਗਾ ਵੀ ਤੰਗ ਜਿਹੇ ਹੋ ਜਾਂਗੇ ਨਾ। ਜਿੱਥੇ ਮਰਜ਼ੀ ਲੱਤ ਲੈ ਜਾਓ, ਮਗਰਾਟ ਮਤਲਬ ਘੱਟੋ ਘੱਟ ਵੀ ਸੀਟ ਤੋਂ ਹੈਗਾ 1.5-2 ਫੁੱਟ ਦੂਰ, ਵਿਚਲੀ ਸੀਟ ਤੋਂ, ਸੈਂਟਰ ਵਾਲੀ ਤੋਂ। ਆਹ ਵਾਲੀਆਂ ਨਿੱਕੀਆਂ ਨਿੱਕੀਆਂ ਲਾਈਟਾਂ, ਇਹ ਵੀ ਬਾਹਰੋਂ ਇੰਪੋਰਟ, ਇਹ ਵੀ ਆਪਣੇ ਇੱਧਰਲੀਆਂ ਨਹੀਂ ਹੈਗੀਆਂ। ਤੁਹਾਨੂੰ ਦੱਸੀ ਹੈ ਨਾ ਵੀ ਨਿੱਕੀ ਤੋਂ ਨਿੱਕੀ ਚੀਜ਼। ਇੱਕ ਚੀਜ਼ ਹੋਰ ਬਹੁਤ ਖੂਬੀ ਆ, ਇਹਦੇ 'ਚ ਜੈਕ ਲੱਗਾ। ਆਹ ਵਾਲਾ ਹੁੱਡ ਜੇ ਕਿਤੇ ਆਪਾਂ ਕਿਸੇ ਸ਼ੈੱਡ ਵਗੈਰਾ 'ਚ ਅੰਦਰ ਲਾਉਣਾ, ਇਹ ਫੋਲਡ ਹੋ ਜਾਂਦਾ। ਕਰੀਏ ਵੀਰੇ ਸਟਾਰਟ?
ਹਾਂਜੀ, ਕਰ ਦਿਓ।
ਹਾਂ, ਕੋਈ ਆਪਾਂ ਹੱਥ ਨਹੀਂ ਲਾਉਣਾ ਨਾ, ਇਹ ਨਹੀਂ ਹੈਗਾ ਵੀ ਕੋਈ ਨਟ ਖੋਲਣੇ ਆ ਜਾਂ ਕੁਝ ਕਰਨਾ ਨਾ। ਇਹ ਪਿੱਛੇ ਗਿਆ, ਫਿਰ ਕਰਿਓ ਵੀਰੇ। ਉੱਪਰ ਬੈਠੇ ਹੀ ਜੈਕ ਲੱਗੇ ਆ, ਜੈਕਾਂ ਦਾ ਯੂਜ਼ ਕਰੋ। ਲੈ ਆਓ ਵੀਰੇ ਅੱਗੇ। ਤੇ ਇੱਕ ਚੀਜ਼ ਹੋਰ ਬਹੁਤ ਵੱਡੀ ਆ, ਚਲੋ ਮੈਂ ਪਹਿਲਾਂ ਤੁਹਾਨੂੰ ਸਾਊਂਡ ਹੀ ਸੁਣਾ ਦੇਣਾ। ਹੁਣ ਸਟਾਰਟ ਕਰਿਆ ਟਰੈਕਟਰ ਨੂੰ।
ਔਰ ਇਹਨਾਂ ਨੇ ਇੱਕ ਰੇਸ ਵੀਰੇ ਉਹਨਾਂ ਨੇ ਇੱਥੇ ਆਹ ਸਿਸਟਮ ਲਾਇਆ, ਜਿਹਨੂੰ ਆਪਾਂ ਹੱਥ ਵਾਲੀ ਰੇਸ ਕਹਿ ਸਕਦੇ ਹਾਂ, ਇਹ ਵੀਰ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ। ਇਹ ਕਿੰਨੇ RPM ਤੇ ਚਲੇ ਜਾਂਦਾ ਵੀਰੇ?
ਹਾਂਜੀ।
ਕਿੰਨੀ ਰੇਸ ਚਲੇ ਜਾਂਦੀ ਇਹਦੀ?
ਇਹ ਭਾਈ ਫੁੱਲ ਹੀ ਜਾਂਦਾ।
ਫੁੱਲ 40 ਤੇ ਚਲੇ ਜਾਂਦਾ।
ਹਾਂਜੀ।
ਕਰਕੇ ਦੇਖੀਏ।
ਨਹੀਂ ਜਾ ਨਹੀਂ ਮੇਰੇ ਤਾਂ 3000, 2500, 3000 ਤੇ, 2500, 25 30 ਤੇ ਚੱਲ ਜਾਂਦਾ।
3500 ਤੇ, ਤਿੰਨ
ਹਾਂਜੀ ਹਾਂਜੀ ਹਾਂਜੀ
30 ਤੇ ਚਲੇ ਜਾਂਦਾ। ਬਹੁਤ ਹੈਵੀ ਆ। ਇੱਕ ਚੀਜ਼ ਹੋਰ ਲਿਆ ਨੇ, ਉਰੇ ਲਿਆ, ਆਪਾਂ ਵੀਰਾਂ ਨੂੰ ਦਿਖਾਉਣੇ ਆ। ਜਿਵੇਂ ਹਾਲੈਂਡ ਸੁੱਚ ਤੇ ਬੰਦ ਹੁੰਦਾ ਨਾ, ਉਸੇ ਤਰ੍ਹਾਂ ਹੀ ਇਹ ਟਰੈਕਟਰ ਵੀ ਸੁੱਚ ਤੇ ਬੰਦ ਹੁੰਦਾ ਹਨਾ ਵੀਰੇ?
ਹਾਂਜੀ ਹਾਂਜੀ ਭਾਜੀ।
ਇੱਥੋਂ ਦਿਖਾ ਦੇ। ਚਲੋ ਜੀ, ਕੋਈ ਆਪਾਂ ਚੋਕ ਨਹੀਂ ਖਿੱਚਣੀ, ਕੋਈ ਇਦਾਂ ਦਾ ਸਿਸਟਮ ਨਹੀਂ ਹੈਗਾ, ਇੱਥੋਂ ਹੀ ਬੰਦ ਹੋ ਜਾਣਾ।
ਭਾਈ ਡੈਕ ਦੀਆਂ ਲਾਈਟਾਂ ਵੀ ਜਗਦੀਆਂ ਆ।
ਡੈਕ ਦੇ ਵਿੱਚ ਇਹਦੇ।
ਹਾਂਜੀ, ਆਹ ਵਾਲੀਆਂ। ਆਹ ਸੁੱਚ ਲਾ ਜਗਾ ਦਿੰਦੇ।
ਅੱਛਾ, ਆਹ ਸਾਰਾ ਕੁਝ ਤੁਹਾਨੂੰ ਦੱਸਿਆ, ਹੁਣ ਸਾਡੇ ਕੋਲ ਰਾਤ ਹੈ ਨਹੀਂ, ਦਿਨੇ ਸ਼ੂਟ ਕਰਦੇ ਪਏ ਆ।
ਹਾਂਜੀ ਹਾਂਜੀ। ਪਿੱਛੇ ਵੀ ਜਗਦੀਆਂ ਡੈਕ ਦੀਆਂ ਲਾਈਟਾਂ ਜੀ।
ਪਿੱਛੇ ਵੀ ਆਪਾਂ ਦਰਸ਼ਨ ਕਰਾਉਣੇ। ਆਹ ਵਾਲੇ ਸਵਿਚ ਵੀਰੇ ਕਾਹਦੇ ਆ ਗਏ?
ਇਹ ਇਹਦੇ ਬੇਸਾਂ ਦੇ ਆ ਤੇ ਇਹਦੇ। ਹਾਂਜੀ ਹਾਂਜੀ।
ਅੱਛਾ, ਵੀ ਬੇਸਾਂ ਐਡਜਸਟ ਕਰਨੀਆਂ ਵੱਧ ਘੱਟ।
ਸਪੀਕਰ ਚਲਾਉਣੇ ਇਕੱਲੇ ਉਹ ਚਲਾ ਲਓ, ਆਹ ਚਲਾਉਣੀਆਂ ਆਹ ਇਕੱਲੀਆਂ ਚਲਾ ਲਓ।
ਓਕੇ, ਵੀ ਇੱਥੋਂ ਐਡਜਸਟ ਹੋ ਜਾਂਦੀਆਂ।
ਹਾਂਜੀ ਹਾਂਜੀ
ਵੈਰੀ ਗੁੱਡ ਯਾਰ, ਤੁਹਾਨੂੰ ਦੱਸੀਏ ਨਾ, ਇੰਨੀ ਇੰਨੀ ਚੀਜ਼, ਇੰਨੀ ਇੰਨੀ ਚੀਜ਼ ਨੂੰ ਧਿਆਨ ਰੱਖ ਕੇ। ਤੇ ਵੀਰੇ ਉਹ ਲਾਈਟਾਂ ਦੇ ਵਿਚਲੀਆਂ, ਆਪਣੇ ਰਿਮਾਂ ਦੇ ਵਿਚਲੀਆਂ ਲਾਈਟਾਂ ਜਗਾਇਓ ਸਾਰੀਆਂ। ਹਾਂ ਨਾ ਨੇ ਆਹ ਵਿੱਚ ਦੀ ਇੱਧਰ ਰਿਮ ਦੇ ਵਿੱਚ ਵੀਰੇ ਨੂੰ ਆਪਾਂ ਆਪਣੇ ਕੋਲ ਹੀ ਰੱਖਦੇ ਆ ਤੇ ਤੁਹਾਨੂੰ ਮੈਂ ਦਿਖਾਉਣਾ ਸਾਰਾ ਕੁਝ। ਇਹਨਾਂ ਦਾ ਵੀਰੇ ਕਲਰ ਚੇਂਜ ਹੋ ਜਾਂਦਾ ਨਾ?
ਹਾਂਜੀ ਹਾਂਜੀ ਭਾਜੀ।
ਹਾਂ ਹਾਂ, ਜਿਹੜਾ ਮਰਜ਼ੀ ਕਲਰ, ਵਾਈਟ, ਬਲੂ, ਰੈੱਡ। ਤੁਹਾਨੂੰ ਦੱਸੀ ਜਾਂਦਾ ਯਾਰ, ਕਿਆ ਤਾਰੀਫਾਂ, ਕਿੰਨੀਆਂ ਤਾਰੀਫਾਂ ਇਹਦੇ ਵਿੱਚ ਵੀ।
ਉਹ 'ਚ ਵੀ ਭਾਈ ਲਾਈਟਾਂ ਜਗਦੀਆਂ ਵਿੱਚ ਇਹਦੇ। ਹਾਂਜੀ
ਵੈਰੀ ਗੁੱਡ। ਹੁਣ ਦਿਨ ਦਾ ਚੱਕਰ ਆ, ਦਿਸਣਾ ਨਹੀਂ। ਜਦੋਂ ਕੋਈ ਸਮਾਂ ਲੱਗਾ ਨਾ ਆਪਣਾ, ਫੇਰ ਅਸੀਂ ਤੁਹਾਡੇ ਵਾਸਤੇ ਟਰੈਕਟਰ ਦੁਬਾਰਾ ਫੇਰ ਲੈ ਕੇ ਆਵਾਂਗੇ। ਆ ਜਾਓ ਵੀਰੇ ਪਿੱਛੇ, ਆਪਾਂ ਪਿੱਛੇ ਬਾਰੇ ਦੱਸ ਦਈਏ। ਹਾਂ, ਆਹ ਲਾਈਟਾਂ ਪਿੱਛੇ ਵੀ ਓਕੇ ਵਰਕਿੰਗ ਆ। ਤੇ ਇਦਾਂ ਨਹੀਂ ਹੈਗਾ ਵੀ ਟਰੈਕਟਰ ਨੂੰ ਇਕੱਲਾ ਬਣਾ ਦਿੱਤਾ ਤੇ ਬਸ ਉਹ ਵੀ ਆਪਣੇ ਗੇੜੇ ਦੇਣ ਨੂੰ, ਨਾ ਗੇੜੇ ਨਹੀਂ, ਜੈਕ ਵਗੈਰਾ ਪੂਰੇ ਹੈਵੀ ਲਾ ਕੇ ਵਰਕ ਕੰਮ ਕਰਦਾ, ਕੰਮ ਕਰਦਾ। ਜਿੰਨਾ ਮਰਜ਼ੀ ਹੈਵੀ ਕੰਮ ਆਪਾਂ ਇਹਦੇ ਤੋਂ ਲੈ ਸਕਦੇ ਹਾਂ ਖੇਤ ਦੇ ਵਿੱਚ, ਹਲ ਤਵੀਆਂ ਜੋ ਮਰਜ਼ੀ। ਵੀਰੇ ਚਲਾ ਕੇ ਦੇਖਿਆ ਸਾਰਾ ਕੁਝ,
ਹਾਂਜੀ ਭਾਈ, ਹਲ ਪਾਏ ਸੀ, ਮੰਨਦਾ ਹੀ ਨਹੀਂ ਕੋਈ ਹਲਾਂ ਨੂੰ।
ਕੋਈ ਪਰਵਾਹ ਹੀ ਨਹੀਂ ਹੋਣੀ ਇਹਨਾਂ ਦਾ।
ਨਹੀਂ ਨਹੀਂ। ਹਾਂਜੀ
ਇਹਨੂੰ ਕੀ ਪਰਵਾਹ ਹੋਣੀ? 6 ਸਿਲੰਡਰ ਦਾ ਆਪਣੇ ਪੰਜਾਬ ਦਾ ਮੈਨੂੰ ਲੱਗਦਾ ਪਹਿਲਾ ਟਰੈਕਟਰ 6 ਸਿਲੰਡਰ ਜਾਣਾ ਵੀਰੇ।
ਹਾਂਜੀ ਹਾਂਜੀ ਹਾਂਜੀ
ਬਣਾਏ ਹੋਣਗੇ ਵੀਰਾਂ ਨੇ, ਮੈਂ ਇਦਾਂ ਨਹੀਂ ਕਹਿੰਦਾ, ਪਰ ਇੰਨਾ ਕੁਝ ਇਦਾਂ ਦਾ ਡਿਜ਼ਾਈਨ 'ਚ ਪਹਿਲਾ ਟਰੈਕਟਰ ਹੈ ਹਨਾ ਵੀਰੇ।
ਹਾਂਜੀ ਹਾਂਜੀ।
ਤੇ 22 ਲੱਖ ਦੇ ਕਰੀਬ ਵੀਰੇ ਉਹਨਾਂ ਨੇ ਦੱਸਿਆ ਵੀਰੇ ਤੇ ਪੈਸੇ ਲੱਗ ਗਏ ਆ। ਵੀਰੇ ਲਾਈਟਾਂ ਬੰਦ ਕਰ ਦਿਓ। ਤੇ ਆਹ ਵਾਲਾ ਗੇਅਰ ਵੀਰੇ ਕਾਹਦਾ ਆ ਗਿਆ? ਆਹ ਅੱਛਾ, ਇਹ ਹਾਈ ਲੋ ਆ ਗਿਆ।
ਇਹ ਹਾਈ ਲੋ ਆ ਭਾਜੀ। ਹਾਂਜੀ।
ਇਹ ਤਾਂ ਉੱਪਰ ਹੀ ਦਿੱਤਾ ਸਾਰਾ ਕੁਝ। ਆਪਾਂ ਤੁਹਾਨੂੰ ਚਲਾ ਕੇ ਵੀ ਹੁਣੇ ਦਿਖਾਉਣੇ ਆ ਟਰੈਕਟਰ। ਮੈਂ ਟਰੈਕਟਰ ਦੀਆਂ ਕਿਆ ਕਿਆ ਹੀ ਬਾਤਾਂ ਜੀ, ਕਿਆ ਹੀ।
ਲਫ਼ਜ਼ ਖਤਮ ਹੋ ਜਾਂਦੇ ਆ ਵੀ ਜਿੰਨਾ ਕੁਛ ਇਸ ਟਰੈਕਟਰ ਨੂੰ ਲੱਗਿਆ ਓਨਾ ਕੁਛ ਤਾਂ ਨਾ ਮੈਂ ਲਿਖਿਆ ਜ਼ਰੂਰ ਆ, ਪਰ ਮੈਨੂੰ ਲੱਗਦਾ ਮੇਰੇ ਤੋਂ ਦੱਸ ਨਹੀਂ ਹੋਣਾ। 200 HP ਦਾ ਟਰੈਕਟਰ ਦਾ ਇੰਜਣ ਹੀ ਆ। 200 HP, ਆਪਾਂ 50-60 ਹਾਰਸ ਪਾਵਰ ਲੈ ਕੇ ਟਰੈਕਟਰ ਤੇ ਆਪਾਂ ਚੌੜ ਕਰਦੇ ਰਹਿੰਦੇ ਆ, ਤਵੀਆਂ ਪਾ ਲਓ ਇਦਾਂ ਉਦਾਂ। ਇਹ 200 HP ਦੇ ਵਿੱਚ ਟਰੈਕਟਰ ਆ।
ਹਾਂਜੀ ਹਾਂਜੀ।
ਟਾਇਰ ਇਹਦੇ ਬਾਹਰੋਂ ਇੰਪੋਰਟ ਆ ਵੀਰੇ, ਟਾਇਰ ਇੰਪੋਰਟ ਹੀ ਆ ਨਾ ਇਹਦੇ?
ਹਾਂਜੀ ਭਾਜੀ।
ਬਾਹਰੋਂ ਹੀ ਆਇਆ ਨਾ, ਮਤਲਬ ਐਕਸਪੋਰਟ ਮਾਡਲ ਆ।
ਹਾਂਜੀ ਹਾਂਜੀ।
ਟਾਇਰਾਂ ਦੀ ਚੌੜਾਈ ਤੋਂ ਹੀ ਪਤਾ ਲੱਗਦਾ ਹੋਣਾ,
ਹਾਂਜੀ। ਹਾਂਜੀ।
2 ਫੁੱਟ 2.25 ਫੁੱਟ ਤਾਂ ਚੌੜੇ ਹੀ ਹੋਣੇ ਆ ਜਿੰਨੇ ਟਾਇਰ ਇਹਦੇ ਚੌੜੇ ਆ। ਤੇ ਲਾਈਟਾਂ ਲੂਟਾਂ ਨਾ ਇਹਦੇ ਵਿੱਚ, ਮਤਲਬ ਜੋ ਵੀ ਚੀਜ਼ਾਂ ਜ਼ਿਆਦੀਆਂ, ਜੇ ਆਪਾਂ ਇਸ ਟਰੈਕਟਰ ਨੂੰ 100% ਚੋਂ ਲਾਈਏ ਨਾ, 75% ਸਮਾਨ ਬਾਹਰੋਂ ਆਇਆ, ਬਾਹਰੋਂ ਹੀ ਆਇਆ ਹਨਾ।
ਹਾਂਜੀ ਹਾਂਜੀ ਭਾਜੀ।
75% ਸਮਾਨ ਇਸ ਟਰੈਕਟਰ 'ਚ ਬਾਹਰੋਂ ਹੀ ਆਇਆ।
ਹਾਂਜੀ।
ਤੇ ਕੁਛ ਕੁ ਚੀਜ਼ਾਂ ਮਿਸਤਰੀ ਵੀਰ ਨੇ ਵੀ ਆਪਦੀ ਕਲਾਕਾਰੀ ਪੂਰੀ ਦਿਖਾਈ ਆ, ਉਹਨੇ ਵੀ ਵੱਟ ਕੱਢਤੇ ਆ ਸ਼ੋਅ ਵਗੈਰਾ ਬਣਾਉਣ ਵਾਲੇ ਵੀ। ਜਿੰਨਾ ਇਹ ਲੰਬਾ ਸ਼ੋਅ ਨੂੰ ਉਸ ਮਿਸਤਰੀ ਵੀਰ ਨੇ ਆਪ ਹੀ ਤਿਆਰ ਕਰਿਆ, ਤੇ ਬੰਪਰ ਵਗੈਰਾ ਸਾਰਾ ਕੁਝ ਉਹਨੇ ਆਪ ਹੀ ਤਿਆਰ ਕੀਤਾ ਵੀ ਉਹਦੇ ਤੇ ਵੀ ਓਕੇ ਆ।
ਬੰਪਰ ਵੀ ਬਹੁਤ ਭਾਰਾ ਜੀ।
ਹਾਂ, ਬੰਪਰ ਨਿੱਗਰ ਪੂਰਾ ਸੋਲਿਡ ਆ, ਇਹ ਨਹੀਂ ਹੈਗਾ ਵੀ ਹਲਕਾ ਸਮਾਨ ਤਾਂ ਇਸ ਟਰੈਕਟਰ ਨੂੰ ਮੈਨੂੰ ਲੱਗਦਾ ਲੱਗਾ ਹੀ ਨਹੀਂਗਾ।
ਹਾਂਜੀ। ਹਾਂਜੀ, ਲੱਗਾ ਹੀ ਨਹੀਂ।
ਹਾਂ, ਮੈਂ ਕਹਿੰਦਾ ਵੀ ਆਹ ਟਰਬੋ ਵੀਰੇ, ਇਹ ਇੰਜਨ ਦੇ ਨਾਲ ਹੀ ਆਈ ਸੀ ਕਿ ਬਾਅਦ ਚ ਲਵਾਈ ਆ?
ਤੇ ਮੇਰੇ ਹਿਸਾਬ ਨਾਲ ਜੀ ਬਾਅਦ ਚ ਲਵਾਈ ਖਰੇ ਖਰੇ ਇੰਜਨ ਦੇ ਨਾਲ ਹੀ ਆਈ ਆ, ਬਾਕੀ ਇੰਜਨ ਦੇ ਨਾਲ ਹੀ ਆਈ ਆ।
ਨਾਲ ਹੀ ਆਈ ਆ, ਠੀਕ ਆ।
ਹਾਂਜੀ।
ਇਹ ਨਾ ਸੌਰੀ, ਇਸ ਚੀਜ਼ ਲਈ ਥੋੜੀ ਜਿਹੀ ਅਸੀਂ ਮਾਫੀ ਵੀ ਚਾਹੁੰਦੇ ਆ। ਜਿਹੜਾ ਮੇਰਾ ਵੀਰਾ ਹੈਗਾ ਮੇਨ ਇਸ ਟਰੈਕਟਰ ਨੂੰ ਜਿਹਦੇ ਆਪਾਂ ਕਹਿ ਦਈਏ ਜ਼ਿਆਦਾ ਨੌਲੇਜ ਆ ਨਾ, ਉਹ ਵੀਰਾ ਉਹ ਸਾਹਮਣੇ ਮੱਕੀ ਵਢਾਉਂਦਾ ਪਿਆ। ਤੇ ਉਹ ਵੀਰ ਨੇ, ਵੀਰਾ ਕਹਿੰਦਾ ਵੀ ਅੱਜ ਥੋੜ੍ਹੀ ਕੰਮ ਕਰਕੇ ਅਸੀਂ ਵੀ ਵੀਰ ਨੂੰ ਜ਼ਿਆਦਾ ਤੰਗ ਨਹੀਂ ਕੀਤਾ। ਅਸੀਂ ਕਿਹਾ ਚੱਲ ਕੋਈ ਨਹੀਂ, ਵੀਰੇ ਨੇ ਬੁਲਾਇਆ ਤੇ ਆਗਿਆ ਆਪਾਂ ਨੂੰ ਦਿੱਤੀ ਤੇ ਆਪਾਂ ਵੀਡੀਓ ਸ਼ੂਟ ਇਹਦੀ ਕਰ ਲਈ। ਵੀਰ ਨੇ ਨਾ ਬੇਟੇ ਦਾ ਨਾਮ ਤੇ ਇੱਧਰ ਆ ਗਿਆ ਇੰਦਰ, ਹਨਾ ਵੀਰੇ?
ਨਹੀਂ, ਇਹ ਭਤੀਜੇ ਦਾ।
ਇਹ ਭਤੀਜੇ ਦਾ, ਹਾਂ ਮੈਂ ਉਹੀ ਦੱਸਣ ਲੱਗਾ।
ਹਾਂਜੀ।
ਪਿਆਰ ਇਤਫਾਕ ਵਾਹਿਗੁਰੂ ਸਭ ਦੇ ਘਰਾਂ 'ਚ ਚੜ੍ਹਦੀ ਕਲਾ ਰੱਖੇ। ਹੀਟ ਗਾਰਡ ਵਗੈਰਾ, ਜਦੋਂ ਇਹ ਕੈਨੇਡਾ ਜਾਏਗਾ ਨਾ, ਮੈਂ ਕਹਿੰਦਾ ਜੀ ਕੈਨੇਡਾ ਦੀ ਧਰਤੀ ਤੇ ਸਾਡੇ ਪੰਜਾਬ ਦਾ ਨਾਮ ਵੀਰ ਦੀ ਵਜ੍ਹਾ ਨਾਲ, ਵੀਰੇ ਨੇ ਟਰੈਕਟਰ ਤਿਆਰ ਕਰਿਆ ਤੇ ਉਧਰ ਜਦੋਂ ਜਾਏਗਾ ਤੇ ਨਾਮ ਰੋਸ਼ਨ ਸਾਡੇ ਪੰਜਾਬ ਦਾ ਹੀ ਹੋਣਾ।
ਹਾਂਜੀ ਹਾਂਜੀ।
ਕਿਉਂਕਿ ਵੀਰੇ ਤੇਰੀ ਵੀ ਮਿਹਨਤ ਨੂੰ ਸਲਾਮ, ਤੁਸੀਂ ਇੰਨਾ ਚਿਰ ਬਾਹਰ ਰਹਿ ਕੇ ਮਿਹਨਤ ਕਰੀ ਆ ਤੇ ਸਾਨੂੰ ਇਹ ਚੀਜ਼ ਦੇਖਣ ਨੂੰ ਮਿਲੀ ਆ। ਕਿਉਂਕਿ ਤੁਸੀਂ ਮਿਹਨਤ ਕਰੀ, ਇਹ ਚੀਜ਼ ਤਿਆਰ ਕਰੀ ਤੇ ਤਾਂ ਹੀ ਅਸੀਂ ਅੱਜ ਇੱਥੇ ਆਏ ਆ, ਇਹਨੂੰ ਦੇਖਦੇ ਪਏ ਆ। ਬਹੁਤ ਬਹੁਤ ਤੁਹਾਡਾ ਵੀ ਸ਼ੁਕਰੀਆ, ਤੁਹਾਡੀ ਮਿਹਨਤ ਨੂੰ ਸਲਾਮ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਸਦਾ ਤਰੱਕੀਆਂ ਤੁਸੀਂ ਕਰੋ ਤੇ ਸਾਡੇ ਪੰਜਾਬ ਦਾ ਨਾਮ ਹੋਰ ਰੋਸ਼ਨ ਕਰੋ। ਇਦਾਂ ਦੀਆਂ ਚੀਜ਼ਾਂ ਵੀਰ ਕੋਲੇ ਹੋਰ ਵੀ ਚੀਜ਼ਾਂ ਮੈਂ ਨੈਕਸਟ ਵੀਡੀਓ ਵਿੱਚ ਲੈ ਕੇ ਵੀ ਆਉਂਗਾ। ਵੀਰ ਕੋਲੇ ਹੋਰ ਵੀ ਇਦਾਂ ਦੀਆਂ ਬਹੁਤ ਚੀਜ਼ਾਂ ਨੇ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਟਰੈਕਟਰ ਦੇ ਤਾਂ ਫੰਕਸ਼ਨ ਨਾ ਮੈਂ ਦਿਖਾ ਦਿੰਦਾ ਤੁਹਾਨੂੰ ਵੀ ਮੇਰੇ ਤੋਂ ਗਿਣ ਨਹੀਂ ਹੋਣੇ, ਕੁਛ ਕੁ ਤਾਂ ਮੇਰੇ ਤੋਂ ਰਹਿ ਵੀ ਜਾਣੇ। ਮੇਨ ਮੇਨ ਤੁਹਾਨੂੰ ਮੈਂ ਦੱਸ ਦਿੱਤਾ, ਲਾਈਟਾਂ ਸਾਰੀਆਂ ਇੰਪੋਰਟ ਆ, ਸ਼ੀਸ਼ਾ ਵੀ ਇੰਪੋਰਟ ਆ। ਤੇ ਆ ਮਗਰਾਟ ਜਿਵੇਂ ਟਰੈਕਟਰ ਚੌੜਾ ਕਰਿਆ, ਟਰੈਕਟਰ ਚੌੜਾ ਵੀ ਬਹੁਤ ਆ ਤੇ ਲੰਬਾ ਵੀ ਬਹੁਤ ਆ। ਲੰਬਾਈ 'ਚ ਵੀ ਮੈਨੂੰ ਲੱਗਦਾ ਜ਼ਿਆਦਾ ਨਹੀਂ ਤੇ 15 ਫੁੱਟ ਹੋਊਗਾ, 15 ਤੋਂ ਜ਼ਿਆਦਾ ਹੀ ਹੋਊਗਾ, ਘੱਟ ਨਹੀਂ ਹੋਣਾ।
18, 15 ਫੁੱਟ, ਹਾਂਜੀ।
ਹਾਂ, 18, ਤੇ ਬੰਪਰ ਤੋਂ ਲਾਈਏ ਤੇ ਮੈਂ ਕਹਿੰਦਾ 18 ਤੋਂ ਵੀ ਕੰਮ ਟੱਪ ਜਾਣਾ।
ਹਾਂਜੀ ਹਾਂਜੀ।
18 ਫੁੱਟ ਲੰਬਾ ਟਰੈਕਟਰ ਆ ਤੇ ਜੇ ਆਪਾਂ ਚੌੜੇ ਦਾ ਹਿਸਾਬ ਲਾਈਏ, ਚੌੜਾ ਵੀ ਟਰੈਕਟਰ ਹੋਊਗਾ ਇਹ 6 ਫੁੱਟ ਤੋਂ ਉੱਪਰ ਟਰੈਕਟਰ ਚੌੜਾ ਵੀ। ਇਹ ਟਰੈਕਟਰ ਚੌੜਾਈ 'ਚ ਵੀ ਓਕੇ ਆ, ਲੰਬਾਈ 'ਚ ਵੀ ਓਕੇ ਆ। ਫਿਰ ਮੈਨੂੰ ਆਹ ਚੀਜ਼ ਬਹੁਤ ਇਹਦੀ ਖੁੱਲੀ ਡੁੱਲੀ ਲੱਗੀ ਵੀ ਜਿੰਨਾ ਮਰਜ਼ੀ ਆਪਾਂ ਮੇਲੇ ਮੂਲੇ ਜਾਣਾ ਨਾ, ਮੈਂ ਕਹਿੰਦਾ ਵੀ ਅੱਧੀ ਟਰਾਲੀ ਦੀ ਸੰਗਤ ਤਾਂ ਇੱਥੇ ਖੜ ਸਕਦੀ।
ਹਾਂਜੀ ਹਾਂਜੀ।
ਵੀਰ ਹੁਣੀ ਦੱਸਦੇ ਆ, ਕਿਸੇ ਵੀ ਚੌਂਕ, ਬਾਜ਼ਾਰ, ਸ਼ਹਿਰ ਕਿਤੇ ਵੀ ਜਾਂਦੇ ਆ, ਕਿਤੇ ਵੀ ਟਰੈਕਟਰ ਨੂੰ ਘੇਰ ਲੈਂਦੇ ਆ ਫੋਟੋਆਂ ਖਿਚਾਉਣ ਲਈ, ਵੀਡੀਓ ਬਣਾਉਣ ਲਈ, ਹਨਾ ਵੀਰੇ?
ਹਾਂਜੀ ਹਾਂਜੀ।
ਕਿਤੇ ਵੀ ਜਾਂਦੇ ਨਾ ਤੇ ਟਰੈਕਟਰ ਨੂੰ ਘੇਰ ਲੈਂਦੇ ਉੱਥੇ ਹੀ। ਬਸ ਟਰੈਕਟਰ ਨੂੰ ਮੈਂ ਕਹਿੰਦਾ ਚਲਾ ਕੇ, ਵੈਸੇ ਤਾਂ ਸਾਰਾ ਕੁਝ ਵਰਕਿੰਗ ਆ, ਇਦਾਂ ਨਹੀਂ ਹੈਗਾ ਵਰਕਿੰਗ ਨਹੀਂ ਹੈਗਾ। ਇਹ ਤਾਂ ਖੜਾ ਹੀ ਨਾ ਜਿਵੇਂ ਖੜੇ ਦੇ ਮੁੱਲ ਆ। ਇਹ ਘਰ 'ਚ ਖੜਾ ਜਾਂ ਪਿੰਡ 'ਚ, ਇਸ ਪਿੰਡ ਦਾ ਵੀ ਇੱਕ ਹਿਸਾਬ ਦਾ ਨਾਮ ਇਹ ਟਰੈਕਟਰ ਕਰਕੇ ਬਹੁਤ ਚਮਕਿਆ, ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਮੈਂ ਟਰੈਕਟਰ ਇਸ ਪਿੰਡ 'ਚ ਤਿਆਰ ਹੋਇਆ ਕਰਕੇ ਮੈਂ ਕਹਿੰਦਾ ਜੀ ਕਿਆ ਹੀ ਬਾਤਾਂ। ਤੇ ਸਾਨੂੰ ਦੋ ਆਗਿਆ। ਟਰੈਕਟਰ ਤੇ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਆਈਡੀਆ 22 ਲੱਖ ਦੇ ਕਰੀਬ ਟਰੈਕਟਰ ਤੇ ਲੱਗਿਆ। ਮਾਡਲ ਇਹ ਹੈਗਾ 80 ਦੇ ਕਰੀਬ ਵੀਰੇ, ਹਨਾ?
ਹਾਂਜੀ, 80 ਆ।
80 ਦੇ ਕਰੀਬ ਇਹ ਮਾਡਲ ਆ। ਤੇ ਵੀਰੇ ਨੇ ਟਰੈਕਟਰ ਨੂੰ ਰੂਹ ਨਾਲ, ਸ਼ੌਂਕ ਨਾਲ, ਮੈਂ ਤੁਹਾਨੂੰ ਦੱਸਾਂ ਸ਼ੌਂਕ ਕਿੱਥੋਂ ਪਤਾ ਲੱਗਦਾ। ਆਹ ਦੇਖਿਓ, ਆਹ ਚੀਜ਼ਾਂ ਇੱਥੇ ਗੱਦੀਆਂ ਲੱਗੀਆਂ, ਇਹ ਨਹੀਂ ਹੈਗਾ ਵੀ ਲੱਕ 'ਚ ਕੁਛ ਚੁੱਭ ਜੂਗਾ ਨਾ, ਆਹ ਚੀਜ਼ਾਂ। ਤੇ ਇੱਕ ਵਾਰੀ ਇਹਨਾਂ ਨੇ ਉਧਰ ਦੀ ਜਾ ਕੇ ਨਾ ਉੱਪਰੋਂ ਟਰੈਕਟਰ ਦੇ ਸਾਰੇ ਦੇ ਦਰਸ਼ਨ ਫਿਰ ਕਰਵਾ ਦੇ ਵੀਰਾਂ ਨੂੰ, ਘੁੰਮ ਕੇ ਉੱਪਰੋਂ ਦੀ। ਡੈਕ, ਹੁੱਡ, ਆਹ ਵਾਲਾ ਹੁੱਡ ਵੀ ਮੈਂ ਕਹਿੰਦਾ ਆਪਾਂ ਪਹਿਲੀ ਵਾਰੀ ਦੇਖਿਆ ਹੋਣਾ ਜਿਹੜਾ ਜੈਕ ਨਾਲ ਐਡਜਸਟ ਵੀ। ਆਪਾਂ ਆਮ ਹੁੱਡ ਦਾ ਬਹੁਤ ਦੇਖਿਆ, ਬਹੁਤ ਸਾਰੇ, ਪਰ ਜਿਹੜਾ ਜੈਕ ਨਾਲ ਐਡਜਸਟੇਬਲ ਆ ਉਹ ਹੁੱਕ ਆਪਾਂ ਪਹਿਲੀ ਵਾਰੀ ਦੇਖਿਆ ਹੋਣਾ। ਅਗਲੇ ਪਾਸੇ ਇਹਨਾਂ ਨੇ ਦਿਖਾਈ, ਇੱਥੋਂ ਹੀ ਪਤਾ ਲੱਗ ਜਾਣਾ ਮੈਂ ਕਿੰਨੀ ਦੂਰ ਖੜਾ। ਵੀਡੀਓ ਦੇ ਵਿੱਚ ਜਿਹੜੇ ਵੀਰਾਂ ਨੂੰ ਪਤਾ ਆ, ਨਿੱਕੀ ਨਿੱਕੀ ਚੀਜ਼ ਆ ਬੁੱਲ ਵਗੈਰਾ। ਫਿਰ ਲਾਈਟਿੰਗ ਦਾ ਬਹੁਤ ਧਿਆਨ ਦਿੱਤਾ ਗਿਆ ਰਿਮਾਂ ਦੇ ਵਿੱਚ ਲਾਈਟਾਂ, ਆਹ ਲਾਈਟਾਂ ਇੰਪੋਰਟ ਆ, ਇਹਦੇ ਵਿੱਚ ਲਾਈਟਾਂ, ਨਿੱਕੀ ਨਿੱਕੀ ਚੀਜ਼ ਬਰੀਕ ਤੋਂ ਬਰੀਕ, ਆਹ ਵਾਲੀਆਂ ਲਾਈਟਾਂ, ਸਾਰਾ ਕੁਛ ਹੀ ਬਾਹਰੋਂ ਇੰਪੋਰਟ, ਸਾਰਾ ਕੁਛ ਕੱਲੀ ਕੱਲੀ ਚੀਜ਼ ਬਾਹਰੋਂ ਇੰਪੋਰਟ ਆ। ਇੰਜਨ ਤੁਹਾਨੂੰ ਦੱਸਤਾ 6 ਸਿਲੰਡਰ ਆ, ਚੜ੍ਹਦੀ ਕਲਾ, ਜ਼ੋਰ ਪੱਖੋਂ ਕੋਈ ਟੈਨਸ਼ਨ ਨਹੀਂ। ਵੀਰੇ ਨੇ ਰਿਮਾਂ ਦਾ ਨਟ ਲਗਾਉਣ ਵਾਸਤੇ ਲੱਖ ਰੁਪਈਆ ਪੂਰਾ ਖਰਚਿਆ। ਤੇ ਦੱਸਿਓ ਆਪਾਂ ਨੂੰ ਇਹ ਟਰੈਕਟਰ ਤੁਹਾਨੂੰ ਕਿੱਦਾਂ ਦਾ ਲੱਗਾ। ਆ ਜਾਓ ਵੀਰੇ ਤੁਸੀਂ ਨਾਲ ਹੀ। ਵੀਰਾ ਨਾ ਸਾਡਾ ਥੋੜਾ ਜਿਹਾ ਸੰਗਦਾ, ਪਰ ਅਸੀਂ ਫਿਰ ਵੀ ਵੀਰ ਆਪਦੇ ਨੂੰ ਨਾਲ ਹੀ ਰੱਖਿਆ। ਅਸੀਂ ਧੱਕੇ ਨਾਲ ਥੋੜਾ ਜਿਹਾ ਬੁਲਾ ਹੀ ਲਿਆ ਵੀਰ ਤੋਂ।
ਆਹ ਦੇਖ, ਲਾਈਟਾਂ ਜਿਵੇਂ ਨਾ ਬਾਹਰ ਆ ਗਈਆਂ ਤੇ ਕਟਿੰਗ ਕੁਟਿੰਗ ਪੂਰੀ, ਜਦੋਂ ਆਪਾਂ ਕਟਾਈ ਕਰਦੇ ਹਾਂ, ਇਦਾਂ ਨਹੀਂ ਹੈਗਾ ਵੀ ਮਗਰਾਟਾਂ ਦੇ ਵਿੱਚ ਆਹ ਚੀਜ਼ ਲੱਗ ਜੂ ਨਾ। ਨਿੱਕੀ ਨਿੱਕੀ ਚੀਜ਼ ਦਾ ਬਹੁਤ ਜ਼ਿਆਦਾ ਬਰੀਕੀ ਨਾਲ ਧਿਆਨ ਰੱਖਿਆ ਗਿਆ, ਬਹੁਤ ਜ਼ਿਆਦਾ ਬਰੀਕੀ ਨਾਲ। ਤੇ ਸਾਨੂੰ ਦੋ ਹੁਣ ਆਗਿਆ, ਆਪਾਂ ਤੁਹਾਡੇ ਵਾਸਤੇ ਇਦਾਂ ਦੀ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਉਂਦੇ ਰਹਾਂਗੇ, ਨਵੀਆਂ ਨਵੀਆਂ, ਨਵੇਂ ਨਵੇਂ ਟਰੈਕਟਰਾਂ ਨਾਲ। ਪਹਿਲਾਂ ਤਾਂ ਇਸ ਟਰੈਕਟਰ ਦਾ ਬੁਖਾਰ ਮੇਰੇ ਤੋਂ ਲਹਿਣਾ ਹੀ ਨਹੀਂਗਾ 10 ਦਿਨ, ਜਿੰਨਾ ਇਹ ਸੁਨੱਖਾ ਤੇ ਤਗੜਾ ਟਰੈਕਟਰ ਆ। ਤੇ ਦੋ ਆਗਿਆ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।